ਜਦੋਂ ਦੀ ਆਮ ਆਦਮੀ ਪਾਰਟੀ ਸਰਕਾਰ ਆਈ ਆ, ਜਿਹੜੀਆਂ ਜਗ੍ਹਾ ਤੇ ਅਕਾਲੀਆਂ ਕਾਂਗਰਸੀਆਂ ਤੋਂ ਜਿਹੜਾ ਚਿੱਟਾ ਨਹੀਂ ਪਹੁੰਚਿਆ, ਆਮ ਆਦਮੀ ਪਾਰਟੀ ਦੀ ਸਰਕਾਰ ਦੇ ਦੌਰਾਨ ਉੱਥੋਂ ਤੱਕ ਜਿਹੜਾ ਚਿੱਟੇ ਦੇ ਉਹ ਪਹੁੰਚ ਹੋ ਚੁੱਕੀ ਆ।
ਹੂੰ
ਉਹਨਾਂ ਦੇ ਕਹਿਣ ਦਾ ਭਾਵ ਥੋੜਾ ਜਿਹਾ ਹੋਰ ਸੀਗਾ, ਜਿਹੜਾ ਉਹਨਾਂ ਨੇ ਕਿਹਾ ਸੀ ਕਿ ਅਸੀਂ ਚਾਰਾਂ ਮਹੀਨਿਆਂ ਦੇ ਵਿੱਚ ਨਸ਼ੇ ਦਾ ਕਾਰੋਬਾਰ ਬੰਦ ਕਰ ਦੇਣਾ।
ਹੂੰ ਹੂੰ
ਉਹ ਕਾਰੋਬਾਰ ਬੰਦ ਕਿਹੜਾ ਕਰਨਾ ਸੀਗਾ?
ਹੂੰ
ਉਹ ਕਾਰੋਬਾਰ ਬੰਦ ਕਰਨਾ ਸੀਗਾ ਕਿ ਜਿਹੜੇ ਉਸ ਸਮੇਂ ਅਕਾਲੀਆਂ ਦੇ ਤੇ ਕਾਂਗਰਸੀਆਂ ਦੇ ਜਿਹੜੇ ਬੰਦੇ ਚਿੱਟੇ ਦਾ ਧੰਦਾ ਕਰਦੇ ਸੀਗੇ, ਉਹਨਾਂ ਦਾ ਬੰਦ ਕਰਕੇ ਤੇ ਆਪਦੇ ਬੰਦੇ ਲਾਉਣੇ ਸੀ।
ਹੂੰ ਜੀ। ਹੂੰ
ਉਹ ਸਿਰਫ ਇੰਨਾ ਹੀ ਸੀ।
ਹੂੰ
ਅਸੀਂ ਭਗਵੰਤ ਮਾਨ ਨੂੰ ਕਹਿਣਾ ਚਾਹੁੰਦੇ ਆ ਕਿ ਤੂੰ ਸਟੇਜਾਂ ਤੇ ਕਮੇਡੀ ਕਰਦਾ ਰਿਹਾ ਤੇ ਤੂੰ ਹੁਣ ਵੀ ਸਟੇਜਾਂ ਤੇ ਜਿਹੜੀ ਉਹ ਕਮੇਡੀ ਕਰ ਰਿਹਾ, ਇਸ ਤੋਂ ਇਲਾਵਾ ਕੁਝ ਨਹੀਂ ਕਰ ਰਿਹਾ।
ਹੂੰ ਹੂੰ।
ਤੇ ਭਗਵੰਤ ਮਾਨ ਨੂੰ ਅਸੀਂ ਦੱਸਣਾ ਚਾਹੁੰਦੇ ਆ, ਸਟੇਟ ਤੇ ਸਟੇਜ ਦੇ ਵਿੱਚ ਬਹੁਤ ਫਰਕ ਹੁੰਦਾ। ਇਹ ਵੱਡੇ ਵੱਡੇ ਪੁਲਿਸ ਦੇ ਅਧਿਕਾਰੀ ਤੇ ਵੱਡੇ ਵੱਡੇ ਲੀਡਰ ਉਹ ਸਿਰਫ ਕੱਲਾ ਪੈਸਾ ਕਮਾਉਂਦੇ ਆ ਤੇ ਕਮਾਉਂਦੇ ਇਸੇ ਤਰੀਕੇ ਨਾਲ ਕਿ ਜਿਹੜੇ ਨਸ਼ਾ ਤਸਕਰ ਉਹਨਾਂ ਨੂੰ ਕਹਿ ਦਿੰਦੇ ਕਿ ਅਸੀਂ ਤੁਹਾਡੇ ਨਾਲ ਆ।
ਮਿੱਤਰੋ, ਇਸ ਟਾਈਮ ਸਾਡੇ ਨਾਲ ਨੌਜਵਾਨ ਭਾਰਤ ਸਭਾ ਦੇ ਆਗੂ ਨੌ ਨਿਹਾਲ ਸਿੰਘ ਦੀਪ ਸਿੰਘ ਵਾਲਾ ਨੇ ਤੇ ਆਪਾਂ ਇਹਨਾਂ ਨਾਲ ਗੱਲਬਾਤ ਕਰਦੇ ਹਾਂ। ਪ੍ਰਧਾਨ ਜੀ, ਜਿਹੜਾ ਤੁਸੀਂ ਇਹ ਧਰਨਾ ਲਾਇਆ, ਕਿਉਂ ਲਗਾਇਆ, ਉਹਦਾ ਕਾਰਨ ਕੀ ਆ?
ਅੱਜ ਅਸੀਂ ਨੌਜਵਾਨ ਭਾਰਤ ਸਭਾ ਦੇ ਸੂਬਾ ਪੱਧਰੀ ਸੱਦੇ ਤਹਿਤ ਜਿਹੜਾ ਫਰੀਦਕੋਟ ਦੇ ਡੀਸੀ ਦਫ਼ਤਰ ਅੱਗੇ ਜਿਹੜਾ ਧਰਨਾ ਲਾਇਆ ਸੀਗਾ ਤੇ ਡੀਸੀ ਰਾਹੀਂ ਇੱਕ ਮੁੱਖ ਮੰਤਰੀ ਨੂੰ ਮੰਗ ਪੱਤਰ ਭੇਜਿਆ ਜੀ।
ਜੀ। ਹੂੰ
ਉਹਦੇ ਵਿੱਚ ਸਾਡੀਆਂ ਮੇਨ ਮੰਗਾਂ ਸੀ ਕਿ ਪੰਜਾਬ ਨੂੰ ਜਿਹੜਾ ਨਸ਼ਾ ਮੁਕਤ ਬਣਾਇਆ ਜਾਵੇ।
ਜੀ।
ਪੰਜਾਬ ਸਰਕਾਰ ਨੇ ਵੀ ਵਾਅਦਾ ਕੀਤਾ ਸੀਗਾ ਸੱਤਾ ਚ ਆਉਣ ਤੋਂ ਪਹਿਲਾਂ ਆਮ ਆਦਮੀ ਪਾਰਟੀ ਨੇ ਕਿ ਸਾਡੀ ਸਰਕਾਰ ਬਣਾਓ, ਭਗਵੰਤ ਮਾਨ ਕਹਿੰਦਾ ਸੀਗਾ ਕਿ ਅਸੀਂ ਪੰਜਾਬ 'ਚ ਜਿਹੜਾ ਨਸ਼ੇ ਖਤਮ ਕਰਾਂਗੇ।
ਹੂੰ ਜੀ।
ਪਰ ਹੁੰਦਾ ਕੀ ਆ ਕਿ ਜਦੋਂ ਦੀ ਆਮ ਆਦਮੀ ਪਾਰਟੀ ਸਰਕਾਰ ਆਈ ਆ, ਜਿਹੜੀਆਂ ਜਗ੍ਹਾ ਤੇ ਅਕਾਲੀਆਂ ਕਾਂਗਰਸੀਆਂ ਤੋਂ ਜਿਹੜਾ ਚਿੱਟਾ ਨਹੀਂ ਪਹੁੰਚਿਆ, ਆਮ ਆਦਮੀ ਪਾਰਟੀ ਦੀ ਸਰਕਾਰ ਦੇ ਦੌਰਾਨ ਉੱਥੋਂ ਤੱਕ ਜਿਹੜਾ ਚਿੱਟੇ ਦੇ ਉਹ ਪਹੁੰਚ ਹੋ ਚੁੱਕੀ ਆ।
ਹੂੰ
ਅੱਜ ਵੀ ਜਿਹੜਾ ਅਕਾਲੀਆਂ ਕਾਂਗਰਸੀਆਂ ਦੇ ਰਾਜ ਦੇ ਵਾਂਗ ਹੀ ਜਿਹੜੇ ਨੌਜਵਾਨ ਆ ਸਾਡੇ, ਉਹ ਨਸ਼ਿਆਂ ਦੇ ਨਾਲ ਲਗਾਤਾਰ ਉਹਨਾਂ ਦੀਆਂ ਮੌਤਾਂ ਹੋ ਰਹੀਆਂ ਨੇ।
ਹੂੰ
ਕੋਈ ਰੋਕ ਨਹੀਂ ਗੀ ਨਸ਼ੇ ਤੇ, ਦੁੱਗਣਾ ਚੌਗਣਾ ਨਸ਼ਾ ਜਿਹੜਾ ਉਹ ਅੱਜ ਵੀ ਵਿਕ ਰਿਹਾ ਪਿਛਲੀਆਂ ਸਰਕਾਰਾਂ ਦੇ ਮੁਤਾਬਕ।
ਜੀ।
ਸਾਡੀ ਮੰਗ ਆ ਕਿ ਜਿਹੜੇ ਹਾਈ ਕੋਰਟਾਂ ਦੇ ਜੱਜਾਂ ਦੇ ਵਿੱਚ ਇਨਵੋਲਵਮੈਂਟ ਲੈ ਕੇ ਇੱਕ ਕਮੇਟੀ ਬਣਾਈ ਜਾਵੇ, ਜਿਹਦੇ ਵਿੱਚ ਹਾਈ ਕੋਰਟ ਦੇ ਜੱਜ ਹੋਣ ਤੇ ਜਨਤਕ ਜਥੇਬੰਦੀਆਂ ਹੋਣ ਜਿਹੜੀਆਂ ਨਸ਼ਿਆਂ ਦੇ ਖਿਲਾਫ ਲੜ ਰਹੀਆਂ ਨੇ, ਤੇ ਤਾਂ ਜੋ ਜਿੰਨੇ ਪੁਲਿਸ ਦੇ ਅਧਿਕਾਰੀ ਜਾਂ ਕੋਈ ਸਿਆਸੀ ਲੀਡਰ ਆ ਜਿਹੜੇ ਉਹ ਵੀ ਇਸ ਨਸ਼ਿਆਂ ਦੇ ਕਾਰੋਬਾਰ ਦੇ ਵਿੱਚ ਲੱਗੇ ਹੋਏ ਨੇ, ਉਹਨਾਂ ਤੇ ਵੀ ਜਿਹੜੀ ਕਾਰਵਾਈ ਕੀਤੀ ਜਾ ਸਕੇ।
ਹੂੰ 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 ਹੂੰ
ਜੇ ਇਹਨਾਂ ਤੇ ਜਦੋਂ ਤੱਕ ਕਾਰਵਾਈ ਨਹੀਂ ਹੁੰਦੀ, ਪੁਲਿਸ ਤੇ ਜਾਂ ਵੱਡੇ ਵੱਡੇ ਜਿਹੜੇ ਲੀਡਰ ਆ ਇਹਨਾਂ ਤੇ ਕਾਰਵਾਈ ਨਹੀਂ ਹੋਊਗੀ, ਤੇ ਉਦੋਂ ਤੱਕ ਜਿਹੜਾ ਨਸ਼ੇ ਆ ਪੰਜਾਬ ਦੇ ਵਿੱਚ ਉਹ ਖਤਮ ਨਹੀਂ ਕੀਤੇ ਜਾ ਸਕਦੇਗੇ।
ਹੂੰ ਹੂੰ
ਤੇ ਨਾਲ ਹੀ ਸਾਡੀ ਮੰਗ ਇਹ ਵੀ ਸੀਗੀ ਕਿ ਜੇਕਰ ਜਵਾਨੀ ਨੂੰ ਅਸੀਂ ਨਸ਼ਿਆਂ ਤੋਂ ਦੂਰ ਕਰਨਾ ਚਾਹੁੰਦੇ ਆ ਤੇ ਫਿਰ ਸਾਨੂੰ ਹਰੇਕ ਪਿੰਡ ਦੇ ਵਿੱਚ ਜਿਹੜਾ ਖੇਡ ਗਰਾਊਂਡ ਆ ਉਹ ਬਣਾਉਣਾ ਬਹੁਤ ਜ਼ਰੂਰੀ ਆ।
ਹੂੰ ਜੀ।
ਸਰਕਾਰ ਪਿੰਡਾਂ ਦੇ ਵਿੱਚ ਜਿਹੜੇ ਖੇਡ ਗਰਾਊਂਡ ਬਣਾਵੇ ਤੇ ਨਾਲ ਹੀ ਜਿਹੜੇ ਉਹ ਕੋਚ ਵੀ ਜਿਹੜੇ ਉਹਨਾਂ ਨੂੰ ਪ੍ਰਬੰਧ ਕਰੇ, ਜਿਹੜੇ ਉਹਨਾਂ ਨੂੰ ਟ੍ਰੇਨਿੰਗ ਵਗੈਰਾ ਦੇ ਸਕਣ ਨੌਜਵਾਨਾਂ ਨੂੰ, ਤੇ ਉਹ ਖਿਡਾਰੀਆਂ ਦੀ ਜਿਹੜੀ ਡਾਈਟ ਦਾ ਪ੍ਰਬੰਧ ਵੀ ਸਰਕਾਰ ਆ ਉਹ ਕਰੇ, ਤਾਂ ਜੋ ਪੰਜਾਬ ਦੀ ਜਵਾਨੀ ਆ ਉਹ ਗਰਾਊਂਡਾਂ ਵਾਲੇ ਪਾਸੇ ਨੂੰ ਮੁੜ ਕੇ ਆ ਸਕੇ ਤੇ ਨਸ਼ਿਆਂ ਤੋਂ ਜਿਹੜੀ ਉਹ ਦੂਰ ਹੋ ਸਕੇ।
ਹੂੰ ਹੂੰ
ਨਾਲ ਹੀ ਸਾਡੀ ਮੰਗ ਇਹ ਵੀ ਸੀਗੀ ਕਿ ਜਿਹੜੇ ਵੀ ਸਰਕਾਰੀ ਅਦਾਰਿਆਂ ਦੇ ਵਿੱਚ ਜਿੰਨੀਆਂ ਵੀ ਖਾਲੀ ਅਸਾਮੀਆਂ ਪਈਆਂ ਨੇ, ਉਹ ਸਾਰੀਆਂ ਅਸਾਮੀਆਂ ਜਿਹੜੀਆਂ ਉਹ ਭਰੀਆਂ ਜਾਣ, ਤੁਰੰਤ ਜਿਹੜੀਆਂ ਭਰਤੀਆਂ ਖੋਲੀਆਂ ਜਾਣ, ਤਾਂ ਜੋ ਸਾਡੇ ਪੰਜਾਬ ਦੀ ਜਵਾਨੀ ਨੂੰ ਜਿਹੜੀਆਂ ਉਹ ਨੌਕਰੀਆਂ ਵੱਡੀ ਪੱਧਰ ਤੇ ਉਹ ਮਿਲ ਸਕਣ।
ਹੂੰ ਹੂੰ
ਤੁਸੀਂ ਦੇਖਿਆ ਹੀ ਆ ਕਿ ਆਪਾਂ ਪਿਛਲੇ ਦਿਨਾਂ ਦੇ ਦੌਰਾਨ ਜਿਹੜੇ ਸਾਡੇ ਨੌਜਵਾਨ ਵੀਰ ਘਰਾਂ ਦੇ ਵਿੱਚੋਂ ਆਪਦੇ ਘਰ-ਬਾਰ ਗਹਿਣੇ ਕਰਕੇ, ਜ਼ਮੀਨਾਂ ਜਾਇਦਾਦ ਗਹਿਣੇ ਕਰਕੇ ਪੰਜਾਹ ਪੰਜਾਹ ਲੱਖ ਰੁਪਈਆ ਲਾ ਕੇ ਜਿਹੜੇ ਬਾਹਰਲੇ ਮੁਲਕਾਂ ਨੂੰ ਗਏ ਸੀਗੇ, ਤੇ ਉਹਨਾਂ ਨੂੰ ਕਿਵੇਂ ਹੱਥਾਂ ਪੈਰਾਂ ਨੂੰ ਉਹਨਾਂ ਦੇ ਬੇੜੀਆਂ ਲਾ ਕੇ ਅਗਲਿਆਂ ਨੇ ਤੇ ਲਿਆ ਕੇ ਫੇਰ ਜਿਹੜੇ ਉਹ ਘਰਾਂ ਦੇ ਵਿੱਚ ਵਾਪਸ ਸਿੱਟ ਤੇ ਆ, ਤੇ ਉਹਨਾਂ ਦਾ ਕਿੰਨਾ ਵੱਡੀ ਪੱਧਰ ਤੇ ਜਿਹੜਾ ਨੁਕਸਾਨ ਹੋਇਆ।
ਜੀ। ਹੂੰ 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 ਹੂੰ
ਉਹਨਾਂ ਦੇ ਦਿਮਾਗ ਦੇ ਉੱਪਰ ਇਹ ਵੀ ਲੋਡ ਰਹਿਣਾ ਕਿ ਅਸੀਂ ਆਪਦਾ ਜਿਹੜਾ ਘਰ-ਬਾਰ ਬਣਾਉਣ ਦੀ ਖਾਤਰ ਬਾਹਰ ਗਏ ਸੀ, ਆਪਦਾ ਕੈਰੀਅਰ ਬਣਾਉਣ ਦੀ ਖਾਤਰ ਗਏ ਸੀ, ਤੇ ਜਿਹੜਾ ਸਾਡਾ ਰੋਟੀ ਦਾ ਮਾੜਾ ਮੋਟਾ ਵਸੀਲਾ ਸੀਗਾ ਵੀ ਸਾਡਾ ਉਹ ਵੀ ਗਵਾਚ ਚੁੱਕਾ।
ਹੂੰ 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 ਹੂੰ
ਅਸੀਂ ਸਰਕਾਰ ਤੋਂ ਇਹ ਵੀ ਮੰਗ ਕਰਦੇ ਹਾਂ ਕਿ ਸਿਰਫ ਉਹਨਾਂ ਦੇ ਉਹਨਾਂ ਨੂੰ ਰਿਸੀਵ ਕਰਨ ਨਾ ਜਾ ਕੇ ਉੱਥੋਂ ਏਅਰਪੋਰਟ ਤੋਂ ਕੁਝ ਨਹੀਂ ਹੋਣਾ।
ਹੂੰ
ਜਿੰਨੇ ਵੀ ਨੌਜਵਾਨ ਉਹ ਆਏ ਨੇ, ਉਹਨਾਂ ਦੇ ਡਿਪਰੈਸ਼ਨ 'ਚ ਜਾਣ ਦੀ ਬਜਾਏ ਉਹਨਾਂ ਨੂੰ ਸਰਕਾਰ ਜਿਹੜਾ ਉਹਨਾਂ ਨੂੰ ਨੌਕਰੀਆਂ ਦਾ ਉਹਨਾਂ ਦਾ ਪ੍ਰਬੰਧ ਕਰੇ, ਤਾਂ ਜੋ ਕਿਸੇ ਗਲਤ ਰਸਤੇ ਜਿਹੜੇ ਉਹ ਨਾ ਲੱਗ ਸਕਣ, ਜਿੰਨਾ ਵੀ ਉਹਨਾਂ ਦਾ ਨੁਕਸਾਨ ਹੋਇਆ ਉਹਨਾਂ ਦੀ ਭਰਪਾਈ ਹੋ ਸਕੇ।
ਹੂੰ ਪ੍ਰਧਾਨ ਜੀ, ਜਿਵੇਂ ਤੁਸੀਂ ਗੱਲ ਕੀਤੀ, ਜਿਵੇਂ ਤੁਸੀਂ ਗੱਲ ਕੀਤੀ ਵੀ ਰੁਜ਼ਗਾਰ ਦੀ ਗੱਲ ਕੀਤੀ, ਪਰ ਭਗਵੰਤ ਮਾਨ ਸਾਹਿਬ ਰੋਜ਼ ਹੀ ਖਬਰਾਂ ਵਿੱਚ ਆਉਂਦੇ ਨੇ, ਇੰਨਿਆਂ ਨੂੰ ਅਸੀਂ ਜਿਹੜੇ ਨਿਯੁਕਤੀ ਪੱਤਰ ਸੀ ਉਹ ਦੇਤੇ। ਭਗਵੰਤ ਮਾਨ ਸਾਹਿਬ ਕਹਿੰਦੇ ਨੇ ਹੁਣ ਤੱਕ ਆਮ ਆਦਮੀ ਪਾਰਟੀ ਦੀ ਸਰਕਾਰ ਆਈ, ਅਸੀਂ ਤਾਂ ਪੰਜਾਹ ਹਜ਼ਾਰ ਤੋਂ ਵੱਧ ਨੌਕਰੀਆਂ ਦੇ ਚੁੱਕੇ ਹਾਂ।
ਦੇਖੋ ਜੀ, ਜਿਹੜੀਆਂ ਉਹ ਨੌਕਰੀਆਂ ਦੀ ਗੱਲ ਕਰਦੇ ਨੇ ਵੀ ਉਹ ਜਾਂ ਤਾਂ ਹਵਾ ਵਿੱਚ ਨੇ, ਠੀਕ ਆ, ਤੇ ਜਾਂ ਫਿਰ ਜਿਹੜੇ ਨੌਜਵਾਨ ਸਾਡੇ ਉਹ ਸੜਕਾਂ ਤੇ ਡਾਂਗਾ ਖਾਣ ਵਾਸਤੇ ਮਜਬੂਰ ਹੋਏ ਪਏ ਨੇ, ਚਾਹੇ ਕੱਚੇ ਅਧਿਆਪਕ ਹੋਣ, ਚਾਹੇ ਬਿਜਲੀ ਕਾਮੇ ਹੋਣ ਕੱਚੇ, ਉਹ ਫਿਰ ਕਿੱਥੋਂ ਉਹਨਾਂ ਨੂੰ ਕਿਉਂ ਨਹੀਂ ਪੱਕਾ ਕੀਤਾ ਜਾ ਰਿਹਾ?
ਜੀ, ਹੂੰ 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 ਹੂੰ
ਜੇ ਨੌਕਰੀਆਂ ਦੇ, ਅਸੀਂ ਤਾਂ ਮੰਗ ਕਰ ਰਹੇ ਹਾਂ ਕਿ ਸਰਕਾਰੀ ਅਦਾਰਿਆਂ ਦੇ ਵਿੱਚ ਜਿੰਨੀਆਂ ਵੀ ਖਾਲੀ ਅਸਾਮੀਆਂ ਪਈਆਂ ਨੇ ਉਹ ਸਾਰੀਆਂ ਦੀ ਭਰਤੀ ਖੋਲੀ ਜਾਵੇ ਤੇ ਸਾਰੇ ਜਿਹੜੇ ਲੋਕ ਆ ਉਹ ਭਰਤੀ ਕੀਤੇ ਜਾਣ।
ਹੂੰ
ਵੱਡੀ ਪੱਧਰ ਤੇ ਜਿਹੜੀ ਬੇਰੁਜ਼ਗਾਰੀ ਖਤਮ ਹੋ ਸਕਦੀ ਆ।
ਹੂੰ
ਕੱਲੀ ਸੂਬਾ ਸਰਕਾਰ ਨਹੀਂ, ਕੇਂਦਰ ਸਰਕਾਰ ਵੀ ਜਿੰਨੇ ਉਹਨਾਂ ਦੇ ਵੀ ਖਾਲੀ ਅਸਾਮੀਆਂ ਪਈਆਂ ਨੇ ਸਰਕਾਰੀ ਅਦਾਰਿਆਂ 'ਚ ਉਹ ਭਰੀਆਂ ਜਾਣ, ਜੇਕਰ ਅਸੀਂ ਜਵਾਨੀ ਨੂੰ ਰੁਜ਼ਗਾਰ ਦੇਣਾ ਚਾਹੁੰਦੇ ਆ।
ਹੂੰ
ਤੇ ਤੇ ਜਦੋਂ ਮਨਸ਼ਾ ਹੀ ਨਹੀਂ ਗੀ ਰੁਜ਼ਗਾਰ ਦੇਣ ਦੀ, ਮਨਸ਼ਾ ਹੀ ਇਹ ਆ ਕਿ ਪੰਜਾਬ ਦੀ ਜਵਾਨੀ ਨੂੰ ਤਾਂ ਅਸੀਂ ਖਾਸ ਕਰਕੇ ਨਸ਼ਿਆਂ ਤੇ ਲਾ ਕੇ ਜਿਹੜਾ ਬੇਰੁਜ਼ਗਾਰ ਕਰਨਾ, ਤੇ ਜਿਹੜੇ ਲੋਕ ਵੀ ਨੌਕਰੀ ਨਾ ਮੰਗ ਸਕਣ, ਪੜ੍ਹ ਲਿਖ ਨਾ ਸਕਣ, ਕੋਈ ਵਿੱਦਿਆ ਨਾ ਮੰਗ ਸਕਣ, ਤੇ ਉਹਦੇ ਵਾਸਤੇ ਇਕੱਲੇ ਨਸ਼ੇ ਹੀ ਦੇ ਸਕਦੇ ਆ, ਰੁਜ਼ਗਾਰ ਨਹੀਂ ਦੇ ਸਕਦੇ।
ਹੂੰ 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 ਹੂੰ
ਤੇ ਉਸ ਪਾਸੇ ਨੂੰ ਸਰਕਾਰਾਂ ਜਿਹੜੀਆਂ ਉਹ ਲੱਗੀਆਂ ਹੋਈਆਂ ਨੇ, ਚਾਹੇ ਕੇਂਦਰ ਦੀ ਹੋਵੇ ਤੇ ਚਾਹੇ ਸਾਡੀ ਸੂਬਾ ਸਰਕਾਰ ਹੋਵੇ।
ਪਰ ਨਸ਼ੇ ਤੇ ਜੇਕਰ ਆਪਾਂ ਗੱਲ ਕਰੀਏ, ਭਗਵੰਤ ਮਾਨ ਸਾਹਿਬ ਕਹਿੰਦੇ ਨੇ ਅਸੀਂ ਤਾਂ ਟੀਮਾਂ ਬਣਾਈਆਂ ਨੇ, ਨਸ਼ੇ ਤੇ ਅਸੀਂ ਨਕੇਲ ਪਾ ਰਹੇ ਹਾਂ, ਪਰ ਜੇ ਆਪਾਂ ਕੁਲਤਾਰ ਸੰਧਵਾਂ ਜਿਹੜੇ ਵਿਧਾਨ ਸਭਾ ਦੇ ਸਪੀਕਰ ਨੇ, ਉਹ ਕਹਿੰਦੇ ਸੀ ਚਾਰਾਂ ਮਹੀਨਿਆਂ ਵਿੱਚ ਅਸੀਂ ਤਾਂ ਨਸ਼ਾ ਬੰਦ ਕਰ ਦੇਣਾ।
ਦੇਖੋ ਜੀ, ਉਹ ਉਹਨਾਂ ਦੇ ਕਹਿਣ ਦਾ ਭਾਵ ਥੋੜਾ ਜਿਹਾ ਹੋਰ ਸੀਗਾ।
ਹੂੰ
ਜਿਹੜਾ ਉਹਨਾਂ ਨੇ ਕਿਹਾ ਸੀ ਕਿ ਅਸੀਂ ਚਾਰਾਂ ਮਹੀਨਿਆਂ ਦੇ ਵਿੱਚ ਨਸ਼ੇ ਦਾ ਕਾਰੋਬਾਰ ਬੰਦ ਕਰ ਦੇਣਾ, ਉਹ ਕਾਰੋਬਾਰ ਬੰਦ ਕਿਹੜਾ ਕਰਨਾ ਸੀਗਾ?
ਹੂੰ ਹੂੰ
ਉਹ ਕਾਰੋਬਾਰ ਬੰਦ ਕਰਨਾ ਸੀਗਾ ਕਿ ਜਿਹੜੇ ਉਸ ਸਮੇਂ ਅਕਾਲੀਆਂ ਦੇ ਤੇ ਕਾਂਗਰਸੀਆਂ ਦੇ ਜਿਹੜੇ ਬੰਦੇ ਚਿੱਟੇ ਦਾ ਧੰਦਾ ਕਰਦੇ ਸੀਗੇ, ਉਹਨਾਂ ਦਾ ਬੰਦ ਕਰਕੇ ਤੇ ਆਪਦੇ ਬੰਦੇ ਲਾਉਣੇ ਸੀ, ਉਹ ਸਿਰਫ ਇੰਨਾ ਹੀ ਸੀ।
ਹੂੰ ਜੀ। ਹੂੰ ਹੂੰ
ਉਹ ਕੰਮ ਉਹਨਾਂ ਨੇ ਕਰ ਲਿਆ ਤਿੰਨਾਂ ਮਹੀਨਿਆਂ 'ਚ ਹੀ।
ਹੂੰ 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 ਅੱਛਾ, ਬੰਦ ਨਹੀਂ ਹੋਇਆ ਨਸ਼ਾ?
ਉਹ ਬੰਦ ਤਾਂ ਕਰਨਾ, ਨਸ਼ਾ ਬੰਦ ਕਰਨ ਦੀ ਤਾਂ ਗੱਲ ਹੀ ਨਹੀਂ ਕੀਤੀ ਸੀ ਉਹਨਾਂ ਨੇ, ਤਾਂ ਇਹ ਕਿਹਾ ਸੀ ਕਿ ਨਸ਼ੇ ਦਾ ਕਾਰੋਬਾਰ ਬੰਦ ਕਰਾਂਗੇ ਕਰਾਂਗੇ ਇਹਨਾਂ ਲੋਕਾਂ ਦਾ ਜਿਹੜੇ ਪਹਿਲਾਂ ਕਰਦੇ, ਆਪਦਾ ਤਾਂ ਉਹਨਾਂ ਨੇ ਚਲਾਉਣਾ ਹੀ ਸੀ, ਉਹ ਚਲਾਈ ਬੈਠੇ ਆ ਜੀ, ਚਾਹੇ ਉਹ ਕੁਲਤਾਰ ਸੰਧਵਾਂ ਹੋਵੇ ਤੇ ਚਾਹੇ ਸਾਡੇ ਪੰਜਾਬ ਦਾ ਮੁੱਖ ਮੰਤਰੀ ਭਗਵੰਤ ਮਾਨ ਹੋਵੇ।
ਹੂੰ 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 ਹੂੰ
ਜਿਹੜੀਆਂ ਇਹ ਵੱਡੀਆਂ ਵੱਡੀਆਂ ਟਾਹਰਾਂ ਮਾਰਦੇ ਸੀਗੇ ਕਿ ਅਸੀਂ ਨਸ਼ੇ ਬੰਦ ਕਰਾਂਗੇ ਜੀ, ਅਸੀਂ ਐਸਐਸਪੀਆਂ ਤੇ ਤੇ ਐਸਐਚਓਆਂ ਤੇ ਜਿਹੜੀ ਬਣਦੀ ਕਾਰਵਾਈ ਕਰਾਂਗੇ ਜੀ, ਤੇ ਦੱਸਣਾ ਹੁਣ ਤਾਈਂ ਕਿੰਨੇ ਕੁ ਬਈ ਨਸ਼ੇ ਦੇ ਕਾਰਨ ਜਿੰਨੇ ਨੌਜਵਾਨ ਮਰ ਰਹੇ ਆ, ਜਿਹੜੇ ਜਿਹੜੇ ਇਲਾਕੇ 'ਚ ਮਰ ਰਹੇ, ਜਿਹੜੇ ਥਾਣੇ ਦੇ ਅੰਦਰ ਮਰ ਰਹੇ ਆ, ਜਿਹੜੇ ਜ਼ਿਲ੍ਹੇ ਦੇ ਅੰਦਰ ਮਰ ਰਹੇ ਆ, ਕਿੰਨੇ ਐਸਐਸਪੀ ਇਹਨਾਂ ਨੇ ਅੰਦਰ ਕੀਤੇ ਆ, ਕਿੰਨੇ ਐਸਐਚਓ ਕੀਤੇ ਆ।
ਹੂੰ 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 ਹੂੰ
ਕੱਲੀਆਂ ਇਹ ਥੋੜਾ ਕਿ ਮੀਡੀਆ ਦੇ ਅੱਗੇ ਆ ਕੇ ਗੱਲਾਂ ਮਾਰ ਲਈਆਂ ਤੇ ਬਸ ਸਾਰਾ ਕੁਝ ਦੂਜਾ ਠੀਕ ਹੋ ਗਿਆ। ਅਸੀਂ ਭਗਵੰਤ ਮਾਨ ਨੂੰ ਕਹਿਣਾ ਚਾਹੁੰਦੇ ਆ ਕਿ ਤੂੰ ਸਟੇਜਾਂ ਤੇ ਕਮੇਡੀ ਕਰਦਾ ਰਿਹਾ ਤੇ ਤੂੰ ਹੁਣ ਵੀ ਸਟੇਜਾਂ ਤੇ ਜਿਹੜੀ ਉਹ ਕਮੇਡੀ ਕਰ ਰਿਹਾ, ਇਸ ਤੋਂ ਇਲਾਵਾ ਕੁਝ ਨਹੀਂ ਕਰ ਰਿਹਾ।
ਹੂੰ ਹੂੰ
ਤੇ ਭਗਵੰਤ ਮਾਨ ਨੂੰ ਅਸੀਂ ਦੱਸਣਾ ਚਾਹੁੰਦੇ ਆ, ਸਟੇਟ ਤੇ ਸਟੇਜ ਦੇ ਵਿੱਚ ਬਹੁਤ ਫਰਕ ਹੁੰਦਾ, ਤੇ ਲੋਕਾਂ ਨੇ ਤੇਰੇ ਜਿਹੜਾ ਹੱਥ ਦੇ ਵਿੱਚ ਉਹ ਪੂਰੇ ਸਟੇਟ ਦਾ ਜਿਹੜਾ ਤੈਨੂੰ ਮੁੱਖ ਮੰਤਰੀ ਬਣਾਇਆ, ਪੰਜਾਬ ਦੀ ਵਾਂਗਡੋਰ ਸੰਭਾਲੀ ਆ, ਨਾ ਕਿ ਇੱਕ ਸਟੇਜ ਦੀ।
ਹੂੰ ਜੀ। ਹੂੰ
ਵੀ ਜਿਹੜਾ ਕੰਮ ਸਟੇਟ ਦੇ ਕਰਨ ਵਾਲਾ ਉਹ ਸਟੇਜ ਨਾਲ ਨਹੀਂ ਹੋਣਾ।
ਹੂੰ
ਇਸ ਕਰਕੇ ਭਗਵੰਤ ਮਾਨ ਨੂੰ ਜਿਹੜਾ ਉਹ ਅੱਖਾਂ ਖੋਲ ਕੇ ਤੇ ਪੰਜਾਬ ਦੇ ਹਾਲਾਤਾਂ ਬਾਰੇ ਜਿਹੜਾ ਉਹ ਕਹਿੰਦਾ ਨਾ ਕਿ ਮੈਂ ਜ਼ਮੀਨ ਨਾਲ ਜੁੜਿਆ ਹੋਇਆ, ਅਸੀਂ ਹੇਠਲੇ ਪੱਧਰ ਤੋਂ ਉੱਠ ਕੇ ਤਾਂ ਆਏ ਆ, ਤੇ ਫਿਰ ਉਹਨੂੰ ਪਤਾ ਹੋਣਾ ਚਾਹੀਦਾ ਕਿ ਲੋਕਾਂ ਦਾ ਕਿਸ ਤਰ੍ਹਾਂ ਦੇ ਹਾਲਾਤ ਨੇ, ਕਿਸ ਤਰ੍ਹਾਂ ਕਿੰਨੇ ਪੰਜਾਬ ਦੇ ਨੌਜਵਾਨ ਹਰ ਰੋਜ਼ ਜਿਹੜੇ ਉਹ ਨਸ਼ਿਆਂ ਦੇ ਨਾਲ ਮਰ ਰਹੇ ਨੇ, ਤੇ ਪੰਜਾਬ ਸਰਕਾਰ ਅੱਖਾਂ ਬੰਦ ਕਰਕੇ ਬੈਠੀ ਆ।
ਹੂੰ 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 ਜੀ। ਹੂੰ
ਇਸੇ ਕਰਕੇ ਹੀ ਅੱਜ ਅਸੀਂ ਮੁੱਖ ਮੰਤਰੀ ਨੂੰ ਲਾਸਟ ਵਾਰ ਜਿਹੜੀ ਉਹ ਚੇਤਾਵਨੀ ਆ ਸਾਡੀ, ਨਾਲੇ ਜਿਹੜਾ ਮੰਗ ਪੱਤਰ ਭੇਜ ਰਹੇ ਆ ਕਿ ਇਸ ਤੋਂ ਬਾਅਦ ਜਿਹੜਾ ਉਹ ਪਿੰਡਾਂ ਦੇ ਵਿੱਚ ਇਹਨਾਂ ਦੇ ਲੀਡਰਾਂ ਦਾ ਵੀ ਤੇ ਸਮੇਤ ਮੁੱਖ ਮੰਤਰੀ ਦਾ ਜਲੂਸ ਕੱਢਾਂਗੇ ਅਸੀਂ ਨੌਜਵਾਨ ਭਾਰਤ ਸਭਾ ਵੱਲੋਂ, ਫਿਰ ਜਿਹੜਾ ਪਿੰਡਾਂ 'ਚ ਵੋਟਾਂ ਮੰਗਣ ਆਊਗਾ।
ਪ੍ਰਧਾਨ ਜੀ, ਇੱਕ ਗੱਲ ਆ, ਜਿਹੜਾ ਨਸ਼ਾ ਵੇਚਦਾ ਪਿਆ, ਇੰਨਾ ਮੋਟਾ ਕਾਰੋਬਾਰ ਹੁੰਦਾ ਪਿਆ, ਨਸ਼ਾ ਬੰਦ ਕਿਉਂ ਨਹੀਂ ਹੋ ਰਿਹਾ? ਜਿਹੜੀ ਸਰਕਾਰ ਆ ਉਹ ਨਸ਼ਾ ਬੰਦ ਕਰ ਨਹੀਂ ਸਕਦੀ ਕਿ ਕਰਨਾ ਨਹੀਂ ਚਾਹੁੰਦੀ?
ਤੁਸੀਂ ਇਹ ਦੇਖੋ ਜੀ, ਜਿਹੜੀ ਗੱਲ ਤੁਸੀਂ ਕਰ ਰਹੇ ਹੋ ਕਿ ਨਸ਼ਾ ਵੱਡੀ ਪੱਧਰ ਤੇ ਵਿਕ ਰਿਹਾ, ਬਿਲਕੁਲ ਵੱਡੀ ਪੱਧਰ ਤੇ ਵਿਕ ਰਿਹਾ।
ਹੂੰ
ਸਰਕਾਰ ਨੂੰ ਤੇ ਪੁਲਿਸ ਨੂੰ ਜਦੋਂ ਲੋਕ ਇਕੱਠੇ ਹੋ ਕੇ ਸੜਕਾਂ ਤੇ ਉਤਰਦੇ ਆ ਤੇ ਲੋਕ ਆਪ ਮੁਹਾਰੇ ਜਦੋਂ ਨਸ਼ਿਆਂ ਨੂੰ ਬੰਦ ਕਰਾਉਣ ਦੀ ਕੋਸ਼ਿਸ਼ ਕਰਦੇ ਆ, ਤੇ ਇਹੀ ਸਰਕਾਰ ਤੇ ਪੁਲਿਸ ਨਸ਼ੇ ਬੰਦ ਕਰਾਉਣ ਦੀ ਬਜਾਏ ਜਿਹੜੇ ਲੋਕ ਨਸ਼ੇ ਬੰਦ ਕਰਾਉਂਦੇ ਆ, ਨਸ਼ਾ ਤਸਕਰਾਂ ਤੋਂ ਉਹਨਾਂ ਦੇ ਗੋਲੀਆਂ ਮਰਵਾਉਂਦੇ ਆ।
ਜੀ ਜੀ। ਹੂੰ ਜੀ।
ਉਹ ਨਸ਼ਾ ਖਤਮ ਕਰਨ ਦੀ ਬਜਾਏ ਜਿਹੜੇ ਲੋਕ ਕਹਿੰਦੇ ਕਿ ਨਸ਼ੇ ਬੰਦ ਖਤਮ ਹੋਣੇ ਚਾਹੀਦੇ ਆ, ਇਹ ਉਹਨਾਂ ਨੂੰ ਖਤਮ ਕਰਾਉਂਦੇ ਆ।
ਹੂੰ
ਇੰਨਾ ਕੀ ਕਰ ਸਕਦੇ, ਨਸ਼ੇ ਨਹੀਂ ਖਤਮ ਕਰਾ ਸਕਦੇ। ਜੇ ਉਹਨਾਂ ਨੇ ਨਸ਼ੇ ਖਤਮ ਕਰਨੇ ਹੋਣ, ਤੁਸੀਂ ਦੇਖੋ ਕਿ ਜਿਹੜੇ ਜਦੋਂ ਲੋਕਾਂ ਦਾ ਗੁੱਸਾ ਫੁੱਟਦਾ, ਲੋਕ ਸੜਕਾਂ ਤੇ ਉਤਰਦੇ ਆ, ਤੇ ਜਿਹੜੇ ਪਿੰਡਾਂ ਦੇ ਵਿੱਚ ਇਹਨਾਂ ਦੇ ਸਪਲਾਇਰ ਆ ਛੋਟੇ ਛੋਟੇ, ਉਹਨਾਂ ਨੂੰ ਦੋ ਚਾਰਾਂ ਨੂੰ ਫੜ ਕੇ ਜੇਲ੍ਹਾਂ ਦੇ ਵਿੱਚ ਸਿੱਟਿਆ ਜਾਂਦਾ, ਲੋਕਾਂ ਦੀਆਂ ਅੱਖਾਂ ਠੰਡੀਆਂ ਕਰ ਦਿੱਤੀਆਂ ਜਾਂਦੀਆਂ ਕਿ ਬਈ ਨਸ਼ਿਆਂ ਵਾਲੇ ਤੇ ਤਾਂ ਬਹੁਤ ਸਖਤੀ ਆ।
ਹੂੰ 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 ਹੂੰ
ਤੇ ਜਿਹੜੇ ਵੱਡੇ ਮਗਰਮੱਛ ਆ, ਜਿਹੜੇ ਵੱਡੇ ਮਗਰਮੱਛ ਪੁਲਿਸ ਨਾਲ ਤੇ ਸਰਕਾਰ ਨਾਲ ਹਿੱਸਾ ਪੱਤੀ ਕਰਕੇ ਆਪਦਾ ਕਾਰੋਬਾਰ ਚਲਾ ਰਹੇ ਨੇ, ਉਹ ਉਹਨੇ ਨੂੰ ਆਪਦੇ ਨਵੇਂ ਸਪਲਾਇਰ ਪੈਦਾ ਕਰ ਲੈਂਦੇ ਨੇ ਤੇ ਉਹਨਾਂ ਦਾ ਕਾਰੋਬਾਰ ਜਿਹੜਾ ਜਿਉਂ ਤੇ ਤਿਉਂ ਆ ਉਹ ਚੱਲਦਾ ਰਹਿੰਦਾ।
ਜੀ ਜੀ ਹੂੰ
ਨਸ਼ਾ ਇਸੇ ਕਰਕੇ ਬੰਦ ਨਹੀਂ ਹੁੰਦਾ।
ਹੂੰ
ਤੁਸੀਂ ਇਹ ਦੇਖੋ ਕਿ ਜੇ ਨਸ਼ਾ ਹੀ ਬੰਦ ਕਰਨਾ ਹੋਵੇ ਤੇ ਅਡਾਨੀਆਂ ਵਰਗਿਆਂ ਨੇ ਉਹ ਬੰਦਰਗਾਹਾਂ ਤੋਂ ਹਜ਼ਾਰਾਂ ਕਰੋੜਾਂ ਦਾ ਜਿਹੜਾ ਨਸ਼ਾ ਫੜਿਆ ਜਾਂਦਾ, ਤੇ ਉਦੋਂ ਉਹਨਾਂ ਤੇ ਅੱਜ ਤਾਈਂ ਕੋਈ ਕਾਰਵਾਈ ਹੋਈ?
ਹੂੰ ਹੂੰ
ਕਿਤੇ ਦਿਖਿਆ ਕਿ ਉਹਨਾਂ ਤੇ ਪਰਚਾ ਦਰਜ ਕੀਤਾ, ਉਹਨਾਂ ਨੂੰ ਜੇਲ੍ਹ ਭੇਜਿਆ ਗਿਆ?
ਜੀ।
ਤੇ ਜਦੋਂ ਇੰਨਾ ਕਰੋੜਾਂ ਅਰਬਾਂ ਦਾ ਨਸ਼ਾ ਫੜਨ ਜਿਹੜੇ ਬੰਦੇ ਤੋਂ ਫੜਿਆ ਜਾਂਦਾ ਤੇ ਜਦੋਂ ਉਹਦੇ ਖਿਲਾਫ ਕੋਈ ਕਾਰਵਾਈ ਨਹੀਂ ਹੋਣੀ, ਤੇ ਫਿਰ ਕਿਵੇਂ ਮੰਨਾਂਗੇ ਵੀ ਨਸ਼ਾ ਬੰਦ ਕਰਨਾ ਚਾਹੁੰਦੀ ਆ ਸਰਕਾਰ ਜਾਂ ਨਸ਼ੇ ਤੇ ਰੋਕ ਲਾਉਣਾ ਚਾਹੁੰਦੀ ਆ?
ਹੂੰ ਹੂੰ ਹੂੰ
ਫਿਰ ਨਸ਼ਾ ਬੰਦ ਕਿਵੇਂ ਹੋਊਗਾ? ਇਹ ਤਾਂ ਵੱਡੀ ਪੱਧਰ ਤੇ ਨਸ਼ੇ ਨੂੰ ਪ੍ਰਮੋਟ ਕਰ ਰਹੇ ਆ।
ਅੱਛਾ, ਤੁਸੀਂ ਇਹ ਕਹਿਣਾ ਚਾਹੁੰਦੇ ਹੋ ਵੀ ਜਿਹੜੇ ਪੁਲਿਸ ਵਾਲੇ ਨੇ ਉਹ ਜਿਹੜੇ ਸਪਲਾਇਰ ਨੇ ਉਹਨਾਂ ਕੋਲੋਂ ਹਿੱਸਾ ਪੱਤੀ ਖਾਂਦੇ ਨੇ, ਇਸ ਕਰਕੇ ਨਸ਼ਾ ਬੰਦ ਨਹੀਂ ਹੁੰਦਾ।
ਬਿਲਕੁਲ ਜੀ।
ਹੂੰ
ਤੁਸੀਂ ਇਹ ਦੇਖੋ, ਅਸੀਂ ਇਹ ਪਿੱਛੇ ਇੱਕ ਸੰਘਰਸ਼ ਲੜਿਆ ਸੀਗਾ ਕਿ ਢਿਲਵਾਂ ਖੁਰਦ ਦੇ ਵਿੱਚ ਇੱਕ ਕਮੇਟੀ ਬਣਦੀ ਆ ਫਰੀਦਕੋਟ ਜ਼ਿਲ੍ਹੇ ਦੇ ਅੰਦਰ, ਤੇ ਉੱਥੇ ਨੌਜਵਾਨਾਂ ਨੇ ਕਮੇਟੀ ਬਣਾ ਕੇ ਨਸ਼ਾ ਤਸਕਰਾਂ ਨੂੰ ਜਿਹੜੀ ਚੇਤਾਵਨੀ ਦਿੱਤੀ ਕਿ ਨਸ਼ਾ ਵੇਚਣਾ ਪਿੰਡ 'ਚ ਬੰਦ ਕਰ ਦਿਓ।
ਹੂੰ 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 ਹੂੰ
ਤੇ ਉੱਥੇ ਹੁੰਦਾ ਕੀ ਆ ਕਿ ਨਸ਼ਾ ਬੰਦ ਹੋਣ ਦੀ ਬਜਾਏ ਜਿਹੜੇ ਉਹ ਨੌਜਵਾਨ ਆ, ਹਰਭਗਵਾਨ ਸਿੰਘ ਨੂੰ ਗੋਲੀ ਮਾਰ ਦਿੱਤੀ ਜਾਂਦੀ ਆ।
ਹੂੰ
ਨਸ਼ਾ ਤਸਕਰਾਂ ਨੇ ਉਸ ਨੌਜਵਾਨ ਦੀ ਜਾਨ ਲੈ ਲਈ ਇਸ ਕਰਕੇ ਕਿ ਇਹ ਰੋਕ ਰਿਹਾ ਸਾਨੂੰ।
ਹੂੰ ਜੀ।
ਤੇ ਜਿਹੜੇ ਨਸ਼ਾ ਤਸਕਰਾਂ ਨੇ ਉਹਨਾਂ ਨੂੰ ਗੋਲੀ ਮਾਰੀ ਸੀ, ਉਹਨਾਂ ਦੇ ਸਾਡੇ ਫਰੀਦਕੋਟ ਦੇ ਐਮਐਲਏ ਸਾਹਿਬ ਨਾਲ ਜਿਹੜੇ ਖਾਸ ਸੰਬੰਧ ਸੀਗੇ, ਤੇ ਅਸੀਂ ਉਹ ਹਰਭਗਵਾਨ ਦੀ ਵਾਈਫ ਨੂੰ ਜਿਹੜਾ ਨੌਕਰੀ ਦਿਵਾਉਣ ਵਾਸਤੇ ਤੇ ਉਹਦੇ ਪਿੰਡ ਦੇ ਵਿੱਚ ਖੇਡ ਸਟੇਡੀਅਮ ਬਣਾਉਣ ਵਾਸਤੇ ਗੁਰਦਿੱਤ ਸਿੰਘ ਸੇਖੋਂ ਦੇ ਘਰ ਦੇ ਅੱਗੇ ਧਰਨਾ ਲਾਇਆ ਕਿ ਇਸ ਬੀਬੀ ਨੂੰ ਨੌਕਰੀ ਦਿੱਤੀ ਜਾਵੇ, ਹਰ ਭਗਵਾਨ ਦੇ ਨਾਮ ਤੇ ਪਿੰਡ ਦੇ ਵਿੱਚ ਖੇਡ ਸਟੇਡੀਅਮ ਬਣਾਇਆ ਜਾਵੇ।
ਹੂੰ ਜੀ। ਹੂੰ ਹੂੰ ਜੀ। ਜੀ ਹੂੰ ਜੀ।
ਨੌਕਰੀ ਵੀ ਲੋਕਾਂ ਨੇ ਸੰਘਰਸ਼ ਕਰਕੇ ਲੈ ਲਈ, ਪਰ ਅੱਜ ਤੱਕ ਉਹਦੇ ਪਿੰਡ ਦੇ ਵਿੱਚ ਖੇਡ ਸਟੇਡੀਅਮ ਨਹੀਂ ਬਣਿਆ।
ਹੂੰ ਜੀ।
ਜਿਸ ਦਿਨ ਧਰਨਾ ਲੱਗਾ ਸੀਗਾ ਤੇ ਹਰ ਭਗਵਾਨ ਦੀ ਵਾਈਫ ਨੇ ਇਹ ਗੱਲ ਕਹੀ ਸੀ ਗੁਰਦਿੱਤ ਸਿੰਘ ਸੇਖੋਂ ਨੂੰ ਕਿ ਤੇਰੇ ਘਰ ਵਾਲੀ ਚਾਲੀ ਹਜ਼ਾਰ ਰੁਪਈਆ ਮਹੀਨਾ ਜਿਹੜਾ ਉਹਨਾਂ ਨਸ਼ਾ ਤਸਕਰਾਂ ਤੋਂ ਲੈਂਦੀ ਆ ਜਿਨ੍ਹਾਂ ਨੇ ਮੇਰੇ ਪਤੀ ਨੂੰ ਗੋਲੀ ਮਾਰੀ ਆ।
ਹੂੰ ਹੂੰ
ਤੇ ਗੁਰਦਿੱਤ ਸਿੰਘ ਸੇਖੋਂ ਕੋਲੇ ਕੋਈ ਜਵਾਬ ਨਹੀਂ ਸੀ।
ਜੀ।
ਗੁਰਦਿੱਤ ਸਿੰਘ ਸੇਖੋਂ ਨੇ ਸਿਰਫ ਇੰਨਾ ਕਿਹਾ ਕਿ ਮੈਂ ਆਪਦੀ ਜ਼ਿੰਮੇਵਾਰੀ ਲੈ ਸਕਦਾ।
ਹੂੰ
ਤੇ ਉਹ ਭਲਿਆ ਮਾਨਸਾ, ਘਰ ਵਾਲੀ ਵੀ ਤਾਂ ਤੇਰੀ ਆ, ਉਹਨੂੰ ਤੂੰ ਪੱਲੀ ਵਿਛਾ ਕੇ ਬਿਠਾਇਆ ਹੋਇਆ ਕਿ ਪੈਸੇ ਇਕੱਠੇ ਕਰ ਲਾ, ਚਾਹੇ ਉਹ ਨਸ਼ੇ ਚੋਂ ਆਉਂਦੇ ਆ, ਚਾਹੇ ਲੋਕਾਂ ਦੀਆਂ ਵੱਟਾਂ ਢਵਾਉਣ ਵਾਲੇ ਪਾਸਿਓਂ ਆਉਂਦੇ ਆ, ਚਾਹੇ ਕਿਸੇ ਦੀ ਖਾਲੀ ਬੰਦ ਕਰਾਉਣ ਵਾਲੇ ਪਾਸਿਓਂ ਆਉਂਦੇ ਆ, ਚਾਹੇ ਕਿਸੇ ਦਾ ਰਾਹ ਪਈ ਜਾਂਦੀ ਉਹ ਨਪਾਉਣ ਵਾਲੇ ਪਾਸਿਓਂ ਆਉਂਦੇ ਆ, ਚਾਰ ਚੁਫੇਰਿਓਂ ਪੈਸੇ ਇਕੱਠੇ ਕਰਨ ਤੇ ਉਹਨੂੰ ਰੱਖਿਆ ਹੋਇਆ ਉਹਨੇ।
ਹੂੰ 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 ਜੀ। ਹੂੰ
ਤੇ ਨਸ਼ਿਆਂ ਦਾ ਕਾਰੋਬਾਰ ਜਿਹੜਾ ਉਹ ਧੜਾ ਧੜ ਫਰੀਦਕੋਟ ਦੇ ਵਿੱਚ ਵੀ ਗੁਰਦਿੱਤ ਸਿੰਘ ਸੇਖੋਂ ਹੋਰੀਂ ਕਰਵਾ ਰਹੇ ਨੇ।
ਪ੍ਰਧਾਨ ਜੀ, ਤੁਸੀਂ ਅਹ ਪੈਸਾ ਇਕੱਠਾ ਕਰਨ ਦੀ ਗੱਲ ਕੀਤੀ, ਪਰ ਬਵੰਜਾ ਪੁਲਿਸ ਵਾਲੇ ਪੰਜਾਬ ਸਰਕਾਰ ਨੇ, ਜਿਹੜਾ ਡੀਜੀਪੀ ਗੌਰਵ ਯਾਦਵ ਨੇ, ਉਹਨਾਂ ਨੇ ਸਸਪੈਂਡ ਕੀਤੇ, ਬਰਖਾਸਤ ਕੀਤੇ ਨੌਕਰੀਆਂ ਤੋਂ। ਪੰਜਾਬ ਸਰਕਾਰ ਤਾਂ ਇਹ ਕਹਿ ਰਹੀ ਵੀ ਅਸੀਂ ਕਰਪਸ਼ਨ ਹੀ ਖਤਮ।
ਤੁਸੀਂ ਕਹਿ ਰਹੇ ਹੋ ਕਿ ਬਵੰਜਾ ਪੁਲਿਸ ਦੇ ਅਧਿਕਾਰੀ ਜਿਹੜੇ ਵੀ ਉਹ ਕਰਪਸ਼ਨ ਖਤਮ ਕਰਨ ਵਾਸਤੇ ਉਹਨਾਂ ਨੂੰ ਟੰਗਿਆ ਗਿਆ, ਇਹ ਹਮੇਸ਼ਾ ਜਿਹੜੇ ਕੁਛ ਕੁ ਜਿਹੜੇ ਕਾਂ ਮਾਰ ਕੇ ਟੰਗਦੇ ਆ, ਉਹ ਦਿਖਾਉਣਾ ਚਾਹੁੰਦੇ ਆ ਲੋਕਾਂ ਨੂੰ ਕਿ ਅਸੀਂ ਬਈ ਕਰਪਸ਼ਨ ਜਿਹੜੀ ਖਤਮ ਕਰ ਰਹੇ ਆ।
ਹੂੰ ਜੀ ਹੂੰ
ਅਸਲ ਦੇ ਵਿੱਚ ਜਿਹੜੀ ਉਹ ਕਰਪਸ਼ਨ ਖਤਮ ਕਰਨ ਦਾ ਨਾਂ ਲੈ ਕੇ ਹੀ ਤਾਂ ਇਹਨਾਂ ਦੀ ਸਰਕਾਰ ਸੱਤਾ ਦੇ ਵਿੱਚ ਆਈ ਸੀ। ਤੇ ਜਿੱਥੇ ਅੱਗੇ ਕੋਈ ਅਧਿਕਾਰੀ ਪੰਜ ਸੌ ਰੁਪਈਆ ਲੈਂਦਾ ਸੀਗਾ, ਉਹ ਪੰਜ ਹਜ਼ਾਰ ਲੈਣ ਲੱਗ ਗਿਆ, ਜਿਹੜਾ ਪੰਜ ਹਜ਼ਾਰ ਲੈਂਦਾ ਸੀਗਾ ਉਹ ਦਸ ਲੈਣ ਲੱਗ ਗਿਆ ਜਾਂ ਪੰਜਾਹ ਲੈਣ ਲੱਗ ਗਿਆ।
ਹੂੰ ਹੂੰ ਜੀ ਹੂੰ ਹੂੰ
ਇਸੇ ਤਰ੍ਹਾਂ ਹੁਣ ਐਸਐਚਓ ਤੱਕ ਜਿਹੜੇ ਉਹ ਦੋ ਦੋ ਢਾਈ ਢਾਈ ਲੱਖ ਰੁਪਈਆ ਲਈ ਜਾਂਦੇ ਆ।
ਹੂੰ
ਜਿਵੇਂ ਸਾਦਕ ਦੀ ਇੱਕ ਐਸਐਚਓ ਪਿਛਲੇ ਦਿਨੀ ਫੜੀ ਗਈ ਆ ਵੀ ਉਹ ਪੰਜ ਲੱਖ ਰੁਪਈਆ ਮੰਗ ਰਹੀ ਸੀ ਤੇ ਦੋ ਲੱਖ ਉਹਨੇ ਲੈ ਲਿਆ ਸੀ, ਤਿੰਨ ਹੋਰ ਲੈਣਾ ਸੀ।
ਹੂੰ ਹੂੰ
ਕਰਪਸ਼ਨ ਜਿਹੜੀ ਇਸ ਢੰਗ ਤਰੀਕੇ ਨਾਲ ਖਤਮ ਕਰ ਰਹੇ ਇਹ, ਤੇ ਇਸੇ ਤਰ੍ਹਾਂ ਹੀ ਇਹਨਾਂ ਨੇ ਕਰਨੀ ਆ, ਕਿਉਂਕਿ ਇਹ ਤਾਂ ਸਰਕਾਰ ਵੀ ਤੇ ਪੁਲਿਸ ਪੈਸਾ ਬਣਾਉਣ ਲੱਗੀ ਹੋਈ ਆ।
ਹੂੰ ਹੂੰ ਹੂੰ
ਤੁਹਾਡੇ ਧਿਆਨ ਦੇ ਵਿੱਚ ਲਿਆ ਦਈਏ, ਜਿਵੇਂ ਤੁਹਾਡਾ ਪਹਿਲਾ ਵੀ ਸਵਾਲ ਸੀਗਾ ਕਿ ਪੁਲਿਸ ਜਾਂ ਸਰਕਾਰ ਨਸ਼ਾ ਕਿਉਂ ਨਹੀਂ ਖਤਮ ਕਰ ਰਹੀ, ਪੁਲਿਸ ਦੇ ਤਾਂ ਵੱਡੇ ਵੱਡੇ ਅਧਿਕਾਰੀ ਜਿਹੜੇ ਉਹ ਇਸੇ ਪਾਸੇ ਤੋਂ ਪੈਸਾ ਬਣਾ ਰਹੇ ਆ, ਉਹਨਾਂ ਨੂੰ ਇਹੀ ਤਾਂ ਕਮਾਈ ਆ।
ਹੂੰ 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 ਜੀ ਹੂੰ
ਕਿਉਂਕਿ ਜਿਹੜਾ ਉਹ ਇੱਕ ਬੰਦੇ ਨੂੰ ਉਹਨਾਂ ਨੇ ਨਸ਼ਾ ਤਸਕਰ ਨੂੰ ਕਹਿ ਦੇਣਾ ਵੀ ਹਾਂ ਬਾਈ ਤੂੰ ਵੇਚ ਨਸ਼ਾ ਤੇ ਅਸੀਂ ਤੇਰੇ ਨਾਲ ਖੜੇ ਆ, ਤੂੰ ਸਾਡਾ ਹਿੱਸਾ ਪੱਤੀ ਸਾਨੂੰ ਦੇਈ ਚੱਲ।
ਹੂੰ ਹੂੰ ਹੂੰ
ਤੁਸੀਂ ਇਹ ਦੇਖੋ ਕਿ ਜੇ ਕੋਈ ਬੰਦਾ ਫੈਕਟਰੀ ਲਾਊ, ਉਹਨੂੰ ਫੈਕਟਰੀ ਦੇ ਵਿੱਚ ਫੈਕਟਰੀ ਬਣਾਉਣ ਵਾਸਤੇ ਜ਼ਮੀਨ ਖਰੀਦਣੀ ਪਊ, ਪੈਸੇ ਲਾਉਣੇ ਪੈਣੇ ਆ, ਫਿਰ ਉਹਨੂੰ ਇਮਾਰਤ ਬਣਾਉਣੀ ਪੈਣੀ ਆ, ਉਹਦੇ ਵਾਸਤੇ ਪੈਸੇ ਲਾਉਣੇ ਪੈਣੇ ਆ, ਫਿਰ ਉਹਨੂੰ ਮਸ਼ੀਨਰੀ ਲੈਣੀ ਪੈਣੀ ਆ, ਉਹਦੇ ਤੇ ਪੈਸੇ ਲਾਉਣੇ ਪੈਣੇ ਆ, ਫਿਰ ਉਹਨੂੰ ਮਜ਼ਦੂਰ ਰੱਖਣੇ ਪੈਣੇ ਆ, ਫਿਰ ਉਹਦੇ ਤੇ ਪੈਸੇ ਲਾਉਣੇ ਪੈਣੇ ਆ।
ਹੂੰ ਜੀ ਜੀ ਹੂੰ ਜੀ ਜੀ
ਉਹ ਇੰਨੇ ਪੈਸੇ ਲਾਉਣ ਦੀ ਬਜਾਏ ਇਹ ਵੱਡੇ ਵੱਡੇ ਪੁਲਿਸ ਦੇ ਅਧਿਕਾਰੀ ਤੇ ਵੱਡੇ ਵੱਡੇ ਲੀਡਰ ਉਹ ਸਿਰਫ ਕੱਲਾ ਪੈਸਾ ਕਮਾਉਂਦੇ ਆ, ਤੇ ਕਮਾਉਂਦੇ ਇਸੇ ਤਰੀਕੇ ਨਾਲ ਕਿ ਜਿਹੜੇ ਨਸ਼ਾ ਤਸਕਰ ਉਹਨਾਂ ਨੂੰ ਕਹਿ ਦਿੰਦੇ ਕਿ ਅਸੀਂ ਤੁਹਾਡੇ ਨਾਲ ਆ, ਤੁਹਾਡੀ ਕੋਈ ਆਵਾਜ਼ ਨਹੀਂ ਨਹੀਂ ਵੇਂਦਾ, ਜਿੱਥੋਂ ਤੱਕ ਵੀ ਨਸ਼ਾ ਤੁਹਾਡੇ ਤੋਂ ਜਿੰਨਾ ਮਰਜ਼ੀ ਵੇਚਿਆ ਜਾਂਦਾ ਉਹ ਵੇਚੋ, ਲੋਕਾਂ ਦੇ ਧੀਆਂ ਪੁੱਤ ਮਰਦੇ ਮਰੀ ਜਾਣ, ਲੋਕਾਂ ਦੇ ਘਰਾਂ ਦਾ ਨੁਕਸਾਨ ਹੁੰਦਾ ਹੋਈ ਜਾਵੇ, ਪੁਲਿਸ ਨੂੰ ਤੇ ਸਰਕਾਰ ਨੂੰ ਸਿਰਫ ਇਹਨਾਂ ਲੀਡਰਾਂ ਨੂੰ ਪੈਸੇ ਬਣਨੇ ਚਾਹੀਦੇ ਆ, ਉਹ ਕਮਾਈ ਜਿਸ ਤਰ੍ਹਾਂ ਦੀ ਮਰਜ਼ੀ ਹੋਵੇ।
ਹੂੰ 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 ਮਿੱਤਰੋ, ਤੁਸੀਂ ਸੁਣਿਆ, ਵੱਡੀਆਂ ਗੱਲਾਂ ਕੀਤੀਆਂ ਨੇ। ਪੰਜਾਬ ਦੇ ਵਿੱਚ ਗਲੀ ਗਲੀ ਦੇ ਵਿੱਚ ਨਸ਼ਾ ਵਿਕਦਾ ਪਿਆ। ਤੁਸੀਂ ਜਿੱਥੋਂ ਦੀ ਮਰਜ਼ੀ ਗੱਲ ਕਰੋ, ਫਿਰੋਜ਼ਪੁਰ ਦੀ ਕਰੋ, ਫਰੀਦਕੋਟ ਦੀ ਕਰੋ, ਪੂਰੇ ਪੰਜਾਬ ਦੀ ਗੱਲ ਕਰੋ, ਹਰੇਕ ਥਾਂ ਤੇ ਨਸ਼ਾ ਵਿਕਦਾ ਪਿਆ। ਨਸ਼ੇ ਤੇ ਕੋਈ ਲਗਾਮ ਨਹੀਂ, ਭਾਵੇਂ ਉਹ ਸਿੰਥੈਟਿਕ ਨਸ਼ਾ ਹੋਵੇ, ਭਾਵੇਂ ਚਿੱਟੇ ਦਾ ਨਸ਼ਾ ਹੋਵੇ। ਤੇ ਚਿੱਟੇ ਦੇ ਜਿਹੜੇ ਕਾਰੋਬਾਰੀ ਨੇ, ਉਹਨਾਂ ਦਾ ਫੁੱਲ ਕੰਮ ਚੱਲਦਾ ਪਿਆ। ਇਹਨਾਂ ਨੇ ਵੱਡੇ ਸਵਾਲ ਚੁੱਕੇ ਨੇ ਵੀ ਜੇਕਰ ਪੁਲਿਸ ਅਫਸਰ ਨਸ਼ਾ ਬੰਦ ਕਰਦੇ ਨੇ ਤੇ ਫਿਰ ਉਹਨਾਂ ਨੂੰ ਕਮਾਈ ਕਿੱਥੋਂ ਆਊਗੀ? ਜੇਕਰ ਐਮਐਲਏ ਜਾਂ ਸਰਕਾਰ ਨਸ਼ਾ ਬੰਦ ਕਰਵਾ ਦੇਵੇ ਤੇ ਫਿਰ ਉਹਨਾਂ ਨੂੰ ਕਮਾਈ ਕਿੱਥੋਂ ਆਊਗੀ? ਤੁਹਾਡੀ ਬਹੁਤ ਮਿਹਰਬਾਨੀ, ਤੁਹਾਡਾ ਵੀ ਸ਼ੁਕਰੀਆ ਬਾਈ ਜੀ।
ਧੰਨਵਾਦ ਬਾਈ।